ਅੱਜ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਤੋਂ ਬਣੇ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਸ੍ਰੀ ਵਿਜੇ ਦਾਨਵ ਜੀ ਪਾਵਨ ਭਗਵਾਨ ਵਾਲਮੀਕੀ ਤੀਰਥ ਵਿਖੇ ਨਤਮਸਤਕ ਹੋਣ ਲਈ ਲੁਧਿਆਣਾ ਤੋਂ ਅੰਮ੍ਰਿਤਸਰ ਆਉਣ ਤੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸਨੀ ਦਾਨਵ ਜੀ ਨੇ ਆਪਣੀ ਟੀਮ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ।
ਅੰਦਰ ਆ ਜਾਓ।
ਥੋੜਾ ਬੈਕ ਹੋ।
ਅੱਜ ਚੇਅਰਮੈਨ ਬਣਨ ਤੋਂ ਬਾਅਦ ਭਗਵਾਨ ਵਾਲਮੀਕੀ ਤੀਰਥ ਤੇ ਆਏ ਜੀ ਤੇ ਵਿਜੇ ਸਨੀ ਦਾਨਵ ਜੀ ਦਾ ਬੜਾ ਸਵਾਗਤ ਕੀਤਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ, ਚੇਅਰਮੈਨ ਬਣਨ ਤੋਂ ਬਾਅਦ?
ਸਭ ਤੋਂ ਪਹਿਲਾਂ ਤਾਂ ਮੈਂ ਰਾਸ਼ਟਰੀ ਅਧਿਅਕਸ਼ ਨੇ ਇਹ ਸਨੀ ਦਾਨਵ ਜੀ ਤੇ ਇਹਨਾਂ ਦੀ ਸਾਰੀ ਟੀਮ, ਬਾਬਾ ਸਾਹਿਬ ਦੇ ਨਾਂ ਤੇ ਇੱਕ ਸੰਗਠਨ ਜਿਹੜਾ ਬਣਾਇਆ ਹੋਇਆ ਵਾ, ਡਾਕਟਰ ਅੰਬੇਡਕਰ ਦਲ, ਅੰਬੇਡਕਰ ਸਮਾਜ ਦਲ, ਉਹਨਾਂ ਵੱਲੋਂ ਇਹ ਮੇਰਾ ਸਵਾਗਤ ਜਿਹੜਾ ਵਾ, ਭਰਪੂਰ ਸਵਾਗਤ ਮੈਂ ਕਹਿ ਸਕਦਾ ਕਿ ਲੁਧਿਆਣੇ ਦੇ ਅੰਦਰੋਂ ਲਾਡੋਵਾਲ ਤੋਂ ਜਾਂ ਜਲੰਧਰ ਬਾਈਪਾਸ ਤੋਂ ਸਵਾਗਤ ਸਟਾਰਟ ਹੋਇਆ ਔਰ ਸਭ ਤੋਂ ਵੱਧ ਵਧੀਆ ਸਨਮਾਨ ਜਿਹੜਾ ਵਾ ਉਹ ਸੰਨੀ ਜੀ ਤੇ ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ। ਇਹਦੇ ਲਈ ਮੈਂ ਇਹਨਾਂ ਦਾ ਤੇ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰਾ, 8 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਨੇ ਮੈਨੂੰ ਬਤੌਰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਜੋ ਹੈ ਉਹ ਨਾਮਜ਼ਦ ਕੀਤਾ ਸੀ, ਬਣਾਇਆ ਸੀਗਾ। ਔਰ ਇਹ ਬੋਰਡ ਜਿਹੜਾ ਵਾ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਵਾ। ਪੰਜਾਬ ਦੇ ਵਿੱਚ 44% ਪਾਪੂਲੇਸ਼ਨ ਜਿਹੜੀ ਹੈ ਉਹ ਦਲਿਤ ਸਮਾਜ ਦੀ ਹੈ ਤੇ ਇਸ ਲਈ ਮੇਰੀ ਡਿਊਟੀ ਆ ਕਿ ਵੱਡੇ ਪੱਧਰ ਤੇ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਵਾ, ਉਹਨਾਂ ਨੂੰ ਮੈਂ ਬੜਾ ਬਰੀਕੀ ਦੇ ਨਾਲ ਆਲਰੇਡੀ 45 ਸਾਲ ਤੋਂ ਜਾਣਦਾ ਹੀ ਹਾਂ, ਲੇਕਿਨ ਫਿਰ ਵੀ ਕਿਉਂਕਿ ਹੁਣ ਮੈਂ ਪਿੰਡਾਂ 'ਚ ਜਾ ਰਿਹਾ ਵਾਂ, ਸ਼ਹਿਰਾਂ ਦੀ ਸਮੱਸਿਆ ਜਿਹੜੀ ਆ ਉਹ ਥੋੜ੍ਹੀ ਹਟ ਕੇ ਆ, ਪਿੰਡਾਂ ਦੀ ਸਮੱਸਿਆ ਥੋੜ੍ਹੀ ਹੋਰ ਤਰ੍ਹਾਂ ਦੀ ਹੈ। ਉਹ ਨੈਚੁਰਲੀ ਆ ਵੀ ਮੈਂ ਬਹੁਤ ਜਲਦ ਇੱਕ ਵਾਈਟ ਪੇਪਰ ਜਿਹੜਾ ਵਾ ਉਹ ਵੀ ਤੁਹਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਜਾਰੀ ਕਰਾਂਗਾ ਕਿ ਮੈਂ ਪੂਰੇ ਪੰਜਾਬ 'ਚ ਘੁੰਮ ਕੇ 2 ਮਹੀਨੇ ਦੇ ਅੰਦਰ ਅੰਦਰ ਮੈਂ ਪੰਜਾਬ ਦੀਆਂ ਬਹੁਤ ਸਾਰੀਆਂ ਨਵੀਆਂ ਨਵੀਆਂ ਸਮੱਸਿਆਵਾਂ, ਖਾਸ ਤੌਰ ਤੇ ਦਲਿਤ ਸਮਾਜ ਦੀਆਂ ਜਿਹੜੀਆਂ ਵਾ ਉਹ ਹੈਗੀਆਂ, ਉਹਨਾਂ ਦਾ ਹੱਲ ਜਿਹੜਾ ਵਾ ਬੜੀ ਜਲਦੀ ਕਰਨ ਲਈ ਮੈਂ ਮਾਨਯੋਗ ਸੀਐਮ ਸਾਹਿਬ ਨਾਲ ਬਹੁਤ ਜਲਦ ਇੱਕ ਮੀਟਿੰਗ ਜਿਹੜੀ ਆ ਦਲਿਤ ਵਿਕਾਸ ਬੋਰਡ ਦੇ ਮਾਧਿਅਮ ਤੋਂ ਉਹ ਵੀ ਕਰਾਂਗਾ। ਔਰ ਅੱਜ ਸਿਰਫ ਤੇ ਸਿਰਫ ਮੇਰਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪਰ ਇੱਥੇ ਤੀਰਥ ਹੈ, ਇੱਥੇ ਨਤਮਸਤਕ ਹੋਣ ਲਈ ਸਾਰਾ ਪੰਜਾਬ ਜਿਹੜਾ ਵਾ ਉਹ ਇੱਥੇ ਪਹੁੰਚਿਆ ਸੀਗਾ ਔਰ ਧੰਨਵਾਦ ਕਰਨ ਵਾਸਤੇ ਇਹ ਸ਼ੁਕਰਾਨਾ ਯਾਤਰਾ ਸੀ ਇਹ। ਔਰ ਮੈਂ ਜਿੱਥੇ ਪਰਮਾਤਮਾ ਦੇ ਚਰਨਾਂ 'ਚ ਅੱਜ ਨਤਮਸਤਕ ਹੋਣ ਲਈ ਆ, ਉੱਥੇ ਨਾਲ ਦੀ ਨਾਲ ਇਹ ਵੀ ਬੇਨਤੀ ਕਰਾਂਗਾ ਕਿ ਪਰਮਾਤਮਾ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਔਰ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਦੇ ਸਾਰੇ ਲੋਕਾਂ ਨੂੰ ਹਰ ਤਰ੍ਹਾਂ ਦਾ ਕਿਰਪਾ ਜਿਹੜੀ ਉਹਨਾਂ ਤੇ ਬਣਾਈ ਰੱਖਣ, ਆਪਸੀ ਪਿਆਰ ਮੁਹੱਬਤ ਭਾਈਚਾਰਕ ਸਾਂਝ ਜਿਹੜੀ ਆ ਉਹ ਹਮੇਸ਼ਾ ਬਣੀ ਰਹੇ।
ਜੋ ਬੋਲੇ ਸੋ ਨਿਰਭੈ।
ਅੱਗੇ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਬੜੇ ਹਰਸ਼ੋੱਲਾਸ ਨਾਲ ਮਨਾਵਾਂਗੇ ਜੀ, ਪੂਰਾ ਦੇਸ਼ ਮਨਾਉਂਦਾ, ਪੂਰਾ ਵਰਲਡ ਮਨਾਉਂਦਾ ਵਾ। ਔਰ ਇਸ ਵਾਰੀ 7 ਅਕਤੂਬਰ ਨੂੰ ਪਰਮਾਤਮਾ ਦਾ ਪਾਵਨ ਪਰਵ ਹੈ ਔਰ ਪੂਰੇ ਵਿਸ਼ਵ ਨੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਇਹ ਪਰਵ ਜਿਹੜਾ ਮਨਾਉਣਾ ਵਾ। ਔਰ 6 ਤਰੀਕ ਨੂੰ ਲਗਭਗ ਪੂਰੇ ਦੇਸ਼ ਦੇ ਅੰਦਰ ਹੀ ਸ਼ੋਭਾ ਯਾਤਰਾ ਜਿਹੜੀਆਂ ਵਾ ਉਹ ਨਿਕਲਣੀਆਂ ਵਾ। ਲੁਧਿਆਣੇ 'ਚ ਵੀ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ, ਉਹ ਮੈਂ ਕਹਿ ਸਕਦਾ ਨਾਰਥਰਨ ਇੰਡੀਆ ਦੀ ਸਭ ਤੋਂ ਬੜੀ ਸ਼ੋਭਾ ਯਾਤਰਾ ਜਿਹੜੀ ਆ ਉਹ ਦਰੇਸੀ ਦੇ ਖੁੱਲ੍ਹੇ ਮੈਦਾਨ ਦੇ ਵਿੱਚ ਉਹ ਨਿਕਲਦੀ ਆ ਤੇ ਉਹ ਸ਼ਹਿਰ ਸਾਰੇ ਆਉਣਗੇ। ਔਰ ਮੈਂ 7 ਤਰੀਕ ਲਈ ਸਾਰੇ ਵਿਸ਼ਵ ਨੂੰ ਪਰਮਾਤਮਾ ਦੇ ਪਾਵਨ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਦਿੰਦਾ।
ਅੱਜ ਦੇ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦਿਓਗੇ?
ਹਾਂ, ਦੇਸ਼ ਵਾਸੀਆਂ ਨੂੰ, ਵਿਸ਼ੇਸ਼ ਤੌਰ ਤੇ ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਪਸ ਵਿੱਚ ਪਿਆਰ, ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਬਣਾ ਕੇ ਰੱਖੋ, ਕਿਉਂਕਿ ਪੰਜਾਬ ਦੀ ਸਾਡੀ ਇਹ ਧਰਤੀ ਜਿਹੜੀ ਆ ਪੀਰਾਂ, ਫਕੀਰਾਂ, ਔਲੀਆ, ਪੈਗੰਬਰ ਤੇ ਗੁਰੂਆਂ ਦੀ ਧਰਤੀ ਆ। ਇੱਥੇ ਕਦੀ ਵੀ ਆਪਸ ਵਿੱਚ ਤਣਾਅ ਜਿਹੜਾ ਵਾ ਉਹ ਨਾ ਕਦੀ ਹੋਇਆ ਵਾ ਤੇ ਨਾ ਕਦੀ ਹੋਊਗਾ, ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਰਬ ਜਿਹੜਾ ਵਾ ਉਹ ਵੀ ਸਾਰੇ ਰਲ ਕੇ ਮਨਾਉਂਦੇ ਆ, ਈਦ ਵੀ ਰਲ ਕੇ ਮਨਾਉਂਦੇ ਆ, ਦੁਸਹਿਰਾ ਦੀਵਾਲੀ ਵੀ ਪਰਬ ਮਨਾਉਂਦੇ ਆ, ਸ਼ਿਵਰਾਤਰੀ ਵੀ ਮਨਾਉਂਦੇ ਆ, ਜਨਮ ਅਸ਼ਟਮੀ ਵੀ ਮਨਾਉਂਦੇ, ਪਰਮਾਤਮਾ ਦਾ ਪਾਵਨ ਪ੍ਰਗਟ ਦਿਵਸ ਮਨਾਉਂਦੇ, 25 ਅਕਤੂਬਰ ਨੂੰ, 25 ਦਸੰਬਰ ਨੂੰ ਬੜਾ ਦਿਨ ਜਿਸ ਨੂੰ ਆਪਾਂ ਕਹਿੰਦੇ ਆ, ਉਹ ਵੀ ਰਲ ਕੇ ਮਨਾਉਂਦੇ। ਗੁਰੂ ਰਵਿਦਾਸ ਜੀ ਮਹਾਰਾਜ ਦਾ ਦਿਨ ਵੀ, ਕਬੀਰ ਸਾਹਿਬ ਦਾ ਦਿਨ ਵੀ ਸਾਰੇ ਰਲ ਕੇ ਮਨਾਉਂਦੇ, ਕਿਉਂਕਿ ਸਾਡਾ ਪੰਜਾਬ ਜਿਹੜਾ ਹੈ ਜਾਤ ਪਾਤ ਦੀ ਧਰਤੀ ਤੋਂ ਉੱਪਰ ਉੱਠਿਆ ਹੋਇਆ। ਇੱਥੇ ਆਪਸ ਵਿੱਚ ਪਿਆਰ ਦਾ ਮਹੱਤਵ ਜਿਹੜਾ ਵਾ ਉਹ ਸਾਡੇ ਮਹਾਂਪੁਰਸ਼ਾਂ ਨੇ, ਸਾਡੇ ਗੁਰੂਆਂ ਨੇ ਸਿਖਾਇਆ। ਇਸ ਲਈ ਪੰਜਾਬ ਦੇਸ਼ ਦੀ ਸਭ ਤੋਂ ਤਾਕਤਵਰ ਸਟੇਟ ਇਸ ਲਈ ਮੰਨਿਆ ਜਾਂਦਾ, ਇਸੇ ਕਰਕੇ ਮੰਨਿਆ ਜਾਂਦਾ ਕਿਉਂਕਿ ਆਪਸ ਵਿੱਚ ਇੱਥੇ ਪਿਆਰ ਮੁਹੱਬਤ ਆ, ਇੱਥੇ ਕਿਸੇ ਤਰ੍ਹਾਂ ਦਾ ਤਣਾਅ ਨਹੀਂ ਰਹਿੰਦਾ। ਕਦੀ ਇੱਥੇ ਅੱਤਵਾਦ ਦਾ ਟਾਈਮ ਨਹੀਂ, ਇੱਥੇ 12 ਸਾਲ ਇੱਥੇ ਅੱਤਵਾਦ ਰਿਹਾ ਵਾ, ਕਦੀ ਇੱਥੇ ਰਾਇਟਸ ਨਾਂ ਦੀ ਚੀਜ਼ ਜਿਹੜੀ ਕਦੀ ਹੋਈ ਨਹੀਂ। ਥੋੜ੍ਹਾ ਜਿਹਾ ਆਪਾਂ ਅੱਗੇ ਨੂੰ ਜਾ ਕੇ ਦੇਖੀਏ ਜੀ, ਰਾਜਸਥਾਨ 'ਚ ਕੀ ਹੁੰਦਾ, ਉੱਤਰ ਪ੍ਰਦੇਸ਼ 'ਚ ਕੀ ਹੁੰਦਾ, ਮੱਧ ਪ੍ਰਦੇਸ਼ 'ਚ ਕੀ ਹੁੰਦਾ, ਭੋਪਾਲ 'ਚ ਕੀ ਹੁੰਦਾ ਜਾਂ ਕਲਕੱਤੇ 'ਚ ਕੀ ਹੁੰਦਾ, ਪਰ ਪੰਜਾਬ ਦੀ ਧਰਤੀ 'ਤੇ ਕਦੀ ਇਹ ਚੀਜ਼ ਸਾਨੂੰ ਦੇਖਣ ਨੂੰ ਨਹੀਂ ਮਿਲਦੀ।
ਧੰਨਵਾਦ ਜੀ। ਆਓ ਦਾਨਵ, ਇੱਕ ਉਹਨਾਂ ਦੀ ਗੱਲ।
ਵਿਜੇ ਦਾਨਵ ਜੀ, ਚੇਅਰਮੈਨ, ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ।
ਇੱਧਰ ਲਓ। ਹਾਂਜੀ ਦਾਨਵ ਜੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਸਾਥੀਓ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਸਾਡਾ ਸਮਾਜ, ਵਾਲਮੀਕੀ ਸਮਾਜ ਆ, ਜਿਹਦੀ ਅਕਸਰ ਅਸੀਂ ਮੰਗ ਕਰਦੇ ਹਾਂ ਕਿ ਸਰਕਾਰਾਂ ਸਾਡੇ ਨਾਲ ਵਿਤਕਰਾ ਕਰਦੀਆਂ, ਔਰ ਆਮ ਆਦਮੀ ਸਰਕਾਰ ਨੇ ਜਿਹੜਾ ਬਹੁਤ ਹੀ ਆਦਰਨੀਯ ਸਾਡੇ ਵੱਡੇ ਵੀਰ ਬੈਰਿਸਟਰ ਵਿਜੇ ਦਾਨਵ ਜੀ ਨੂੰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾ ਕੇ ਸਾਡਾ ਮਾਣ ਵਧਾਇਆ। ਮੈਂ ਸਭ ਤੋਂ ਪਹਿਲੇ ਸਰਕਾਰ ਦਾ ਧੰਨਵਾਦੀ ਹਾਂ ਜੀ। ਔਰ ਨਾਲ ਦੇ ਨਾਲ ਬੈਰਿਸਟਰ ਵਿਜੇ ਦਾਨਵ ਜੀ, ਜਿਨ੍ਹਾਂ ਨੇ ਸਾਰਾ ਜੀਵਨ ਜੋ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਤੀਰਥ ਦੀ ਆਜ਼ਾਦੀ ਤੋਂ ਲੈ ਕੇ ਕਾਰਪੋਰੇਸ਼ਨ ਦੇ ਸਾਥੀਆਂ ਲਈ ਸੰਘਰਸ਼ ਹੋਵੇ ਜਾਂ ਪ੍ਰਾਈਵੇਟੇਸ਼ਨ ਦੇ ਖਿਲਾਫ ਕੋਈ ਗੱਲ ਹੋਵੇ, ਬਹੁਤ ਵੱਡੇ ਵੱਡੇ ਮੋਰਚੇ ਲਾ ਕੇ, ਅੰਦੋਲਨ ਕਰਕੇ, ਚਾਹੇ ਰਿਜ਼ਰਵੇਸ਼ਨ ਦੇ ਬਾਰੇ ਗੱਲ ਹੋਵੇ, ਕਿਤੇ ਦਲਿਤ ਦੁਹਾਨਾ ਕਾਂਡ ਹੋਇਆ ਹੋਵੇ, ਹਮੇਸ਼ਾ ਪਹਿਲ ਦੇ ਆਧਾਰ ਤੇ ਦਲਿਤਾਂ ਦੀ ਲੜਾਈ ਕੀਤੀ ਆ। ਔਰ ਅੱਜ ਸਰਕਾਰ ਨੇ ਜਿਹੜੀ ਆ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾ ਕੇ ਉਹਨਾਂ ਨੂੰ ਇੱਕ ਸਹੀ ਹੱਥਾਂ ਦੇ ਵਿੱਚ ਤਾਕਤ ਦਿੱਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਦਲਿਤਾਂ ਦਾ ਕੱਦ ਜਿਹੜਾ ਹੋਰ ਉੱਚਾ ਹੋਏਗਾ। ਔਰ ਉਹਨਾਂ ਦੇ ਇਨਸਾਫ ਦੀ ਗੱਲ, ਕਾਰਪੋਰੇਸ਼ਨ ਦੇ ਵਿੱਚ ਜਿਹੜਾ ਪ੍ਰਾਈਵੇਟੇਸ਼ਨ ਦੇ ਨਾਂ ਤੇ, ਨਿੱਜੀਕਰਨ ਦੇ ਨਾਂ ਤੇ ਸਾਡੇ ਲੋਕਾਂ ਨੂੰ ਦਬਾਇਆ ਜਾ ਰਿਹਾ, ਉਹ ਸਾਡੇ ਹੱਕ ਦੀ ਗੱਲ ਲੋਕਾਂ ਦੇ ਨਾਲ ਹੋਰ ਵੀ ਉੱਤੇ ਭੇਦਭਾਵ ਜੇ ਹੋ ਰਿਹਾ।
ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਸਫਲਤਾ ਹਾਸਲ ਕਰਦਿਆਂ ਐਨਡੀਪੀਐਸ ਐਕਟ ਦੇ ਤਹਿਤ ਦੋਸ਼ੀ ਨੂੰ ਕਾਬੂ ਕਰਕੇ 5 ਕਿਲੋਗ੍ਰਾਮ 500 ਮੀਟਰ ਹੈਰੋਇਨ, ਇੱਕ ਮੋਟਰਸਾਈਕਲ ਹੀਰੋ HF deluxe ਬਿਨਾਂ ਨੰਬਰੀ ਰੰਗ ਕਾਲਾ, ਡਰੱਗ ਮਨੀ 50,000 ਰੁਪਏ ਬਰਾਮਦ ਕੀਤੇ।
ਇਹ ਸਾਰੇ ਮਸਲੇ ਜਿਹੜੇ ਆ ਦਾਨਵ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਆਸ ਕਰਦੇ ਹਾਂ ਹੱਲ ਹੋਣਗੇ। ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਚਰਨਾਂ ਦੇ ਵਿੱਚ ਇਹੀ ਅਰਦਾਸ ਔਰ ਬੇਨਤੀ ਕਰਦਾ, ਜਿਸ ਤਰ੍ਹਾਂ ਕਿ ਸਾਡਾ ਸ਼ਲੋਕ ਆ ਕਿ ਐਸੇ ਵੀਰ ਜਿਹੜੇ ਆਤੇ ਰਹੇ ਛੂਤ ਵੀਰ ਤਾਂ ਬਦਲੋ ਜਾਮਾ।
ਇਸ ਤੋਂ ਇਲਾਵਾ ਇੱਕ ਚੋਰੀ ਦਾ ਮੁਕੱਦਮਾ ਦਰਜ ਰਜਿਸਟਰ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਕੀਤੇ। ਫਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਤੋ ਦਾਨਵ ਸਾਹਿਬ ਨੂੰ ਜਿਹੜੀ ਇਹ ਸ਼ਕਤੀ ਮਿਲੀ ਆ, ਉਹਦੇ ਨਾਲ ਸਾਡਾ ਜ਼ਰੂਰ ਇਹ ਜਿਹੜਾ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜੀ ਆ ਇਹ ਪੰਜਾਬ ਦਾ ਕੱਦ ਜਿਹੜਾ ਹੋਰ ਉੱਚਾ ਹੋਇਆ ਆ। ਅੱਜ ਪੂਰੇ ਵਰਲਡ ਦੇ ਵਿੱਚ ਉਹ ਸਾਥੀ ਜਿਹੜੇ ਆ ਜਦੋਂ ਗੱਲ ਕਰਦੇ ਆ, ਦਾਨਵ ਸਾਹਿਬ ਦੇ ਬਾਰੇ ਜ਼ਿਕਰ ਕਰਦੇ ਆ, ਉਹ ਖੁਸ਼ੀ ਦੀ ਲਹਿਰ ਉਹਨਾਂ ਦੇ ਵਿੱਚ। ਮੈਂ ਉਹਨਾਂ ਸਾਰਿਆਂ ਵੱਲੋਂ ਪਰਮਪਿਤਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਅਦਾ ਕਰਦਾ ਔਰ ਨਾਲ ਦੇ ਨਾਲ ਇਹ ਵੀ ਆਸ ਕਰਦਾ ਕਿ ਦਾਨਵ ਸਾਹਿਬ ਸਾਡੇ ਹੱਕਾਂ ਦੀ ਰਾਖੀ ਜਿਹੜੀ ਆ ਉਹ ਇਦਾਂ ਹੀ ਕਰਦੇ ਰਹਿਣਗੇ। ਔਰ ਅੰਬੇਡਕਰ ਸਮਾਜ ਦਲ ਜਿਹੜਾ ਹੈ, ਮੈਂ ਆਪਣੇ ਵੱਲੋਂ ਔਰ ਸਮੁੱਚੇ ਆਪਣੇ ਸਾਥੀਆਂ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਦਾਨਵ ਸਾਹਿਬ ਨੂੰ, ਜਿੱਥੇ ਕਿਤੇ ਵੀ ਸਾਡੀ ਡਿਊਟੀ ਲਾਈ ਜਾਏਗੀ, ਕਿਸੇ ਵੀ ਮੈਦਾਨ ਦੇ ਵਿੱਚ ਲਾਈ ਜਾਏਗੀ, ਆਪਾਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਬਰਾਬਰ ਖੜੇ ਹੋਵਾਂਗੇ ਔਰ ਸਮਾਜ ਦੇ ਹਰ ਕੰਮ ਦੇ ਵਿੱਚ ਯੋਗਦਾਨ ਦੇਵਾਂਗੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।